Udyan Xpress ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜ਼ਿਲ੍ਹਾ ਫਾਜ਼ਿਲਕਾ ਪੁਲਿਸ ਨੂੰ ਅੱਜ ਉਸ ਵੇਲੇ ਵੱਡੀ ਕਾਮਯਾਬੀ ਹੱਥ ਲੱਗੀ, ਜਦ ਪੁਲਿਸ ਵੱਲੋਂ ਲੁੱਟਾਂ ਖੋਹਾਂ ਕਰਨ ਵਾਲੇ ਪੰਜ ਮੈਂਬਰਾਂ ਨੂੰ ਲੁੱਟ ਦੀ ਪਲਾਨਿੰਗ ਬਣਾਉਂਦੇ ਹੋਏ ਕਾਬੂ ਕੀਤਾ ਗਿਆ। ਜਾਣਕਾਰੀ ਦਿੰਦੇ ਹੋਏ ਅਬੋਹਰ ਸਬ ਡਿਵੀਜ਼ਨ ਦੇ ਡੀਐਸਪੀ ਨੇ ਦੱਸਿਆ ਕਿ ਇਹ ਪੰਜੋ ਸ਼ਾਤਰ ਚੋਰ, ਜਿਨ੍ਹਾਂ ਦੀ ਉਮਰ ਮਹਿਜ ਵੀਹ ਤੋਂ ਚੌਵੀ ਸਾਲ ਹੈ ਅਤੇ ਇਹ ਨੌਜਵਾਨ ਅਬੋਹਰ ਫਾਜ਼ਿਲਕਾ ਦੇ ਵਿੱਚ ਫਾਈਨਾਂਸ ਦੀ ਕਲੈਕਸ਼ਨ ਕਰਨ ਵਾਲੇ, ਪੈਟਰੋਲ ਪੰਪ ਦੇ ਕਰਿੰਦਿਆਂ, ਬੈਂਕ 'ਚ ਪੈਸੇ ਕਢਾਉਣ ਵਾਲੇ ਅਤੇ ਵਪਾਰੀਆਂ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਸਨ। ਪੁੱਛਗਿੱਛ ਦੌਰਾਨ ਦੋਸ਼ੀਆਂ ਨੇ ਪਿਛਲੇ ਦਿਨੀ ਅਬੋਹਰ ਦੇ ਇੱਕ ਪੈਟਰੋਲ ਪੰਪ ਤੋਂ ਪੰਦਰਾਂ ਹਜ਼ਾਰ ਰੁਪਏ ਦੀ ਲੁੱਟ ਵੀ ਕਬੂਲ ਕੀਤੀ। ਦੋਸ਼ੀਆਂ ਪਾਸੋਂ ਇੱਕ ਖਿਲੌਣਾ ਪਿਸਤੌਲ ਤੇ ਤਿੰਨ ਚੋਰੀ ਦੇ ਮੋਟਰਸਾਈਕਲ ਅਤੇ ਇੱਕ ਕਿਰਪਾਨ, ਦੋ ਕਾਪੇ ਤੇ ਬਾਰਾਂ ਮੋਬਾਈਲ ਬਰਾਮਦ ਹੋਏ ਹਨ।
ਇਹ ਪੰਜ ਮੈਂਬਰਾਂ ਦਾ ਇੱਕ ਗੈਂਗ ਸੀ, ਜਿਹੜਾ ਸ਼ਹਿਰ 'ਚ ਫਾਜ਼ਿਲਕਾ 'ਚ ਪੈਟਰੋਲ ਪੰਪ ਜਿਹੜੇ ਫਾਈਨਾਂਸ ਹੁੰਦੇ ਨੇ, ਕਿਸ਼ਤਾਂ ਇਕੱਠੀਆਂ ਕਰਕੇ ਲੈ ਜਾਂਦੇ ਨੇ ਜਾਂ ਰਾਤ ਨੂੰ ਰਾਹਗੀਰ ਜਾਂਦੇ ਸੀ, ਉਹਨਾਂ ਤੋਂ ਇਹ ਪੈਸੇ ਵਗੈਰਾ ਲੁੱਟ ਲੈਂਦੇ ਸੀ। ਇਹ ਅਸੀਂ ਗ੍ਰਿਫਤਾਰ ਕੀਤੇ ਨੇ। ਇਹਨਾਂ ਨੇ ਇੱਕ ਬੇਗਾ ਵਾਲੀ ਪੈਟਰੋਲ ਪੰਪ ਤੋਂ ਪੰਦਰਾਂ ਹਜ਼ਾਰ ਰੁਪਇਆ ਲੁੱਟਿਆ ਸੀ। ਇਸੇ ਤਰ੍ਹਾਂ ਚੌਵੀ ਹਜ਼ਾਰ ਰੁਪਇਆ ਇੱਕ ਫਾਈਨਾਂਸਰ ਸੀਗਾ, ਉਹ ਆਪਣੇ ਅਭੁੰਨ ਕੋਲੇ ਕ- ਪੈਸੇ ਇਕੱਠੇ ਕਰਕੇ ਲੈ ਕੇ ਜਾ ਰਿਹਾ ਸੀ, ਉਸ ਤੋਂ ਲੁੱਟਿਆ ਸੀ। ਤਿੰਨ ਚਾਰ ਦਿਨ ਪਹਿਲਾਂ ਇਹਨਾਂ ਨੇ ਇਹ ਸ਼ਤੀਰ ਵਾਲੇ ਕੋਲੇ ਕੋਈ ਲੜਕਾ ਇੱਥੇ I T ਚ ਲੱਗਿਆ ਸੀ, ਉਹਦਾ ਮੋਬਾਈਲ ਵਗੈਰਾ ਤੇ ਪੈਸੇ ਉਸ ਤੋਂ ਖੋਹ ਲਏ ਸੀ, ਜਿਸ ਸੰਬੰਧ 'ਚ ਅਸੀਂ ਇਹ ਮੁਕੱਦਮੇ ਪਹਿਲਾਂ ਹੀ ਦਰਜ ਕੀਤੇ ਹੋਏ ਸੀ। ਕੱਲ੍ਹ ਜਿਹੜੀ ਇਹ ਇਨਫੋਰਮੇਸ਼ਨ ਮਿਲੀ ਸੀ ਵੀ ਜਿਹੜੇ ਉੱਥੇ ਸ਼ਤੀਰ ਵਾਲਾ ਨਹਿਰ ਦੀ ਪਟੜੀ ਤੇ ਪੰਜ ਜਿਹੜੇ ਆਦਮੀ ਨੇ, ਇਹ ਫਿਰ ਉੱਥੇ ਆਪਦੀ ਯੋਜਨਾ ਬਣਾ ਰਹੇ ਨੇ ਕਿ ਤਾਂ ਕਿ ਰਾਤ ਨੂੰ ਕਿਸੇ ਰਾਹਗੀਰ ਨੂੰ ਲੁੱਟ ਲਿਆ ਜਾਵੇ। ਉੱਥੇ ਕਾਰਵਾਈ ਕਰਦੇ ਹੋਏ ਐਸਐਚਓ ਜਿਹੜਾ ਖੂਹੀ ਖੇੜਾ ਸੀ, ਇੰਸਪੈਕਟਰ ਜਸਵੰਤ ਸਿੰਘ, ਉਹਨਾਂ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਬਾਰਾਂ ਮੋਬਾਈਲ, ਦੋ ਕਾਪੇ, ਇੱਕ ਕਿਰਪਾਨ ਤੇ ਇੱਕ ਟੋਏ ਜਿਹੜਾ ਪਿਸਟਲ ਹੈ, ਜਿਹੜਾ ਜਿਹਨੂੰ ਡਰਾ ਕੇ ਰਾਤ ਨੂੰ ਇਹ ਪੈਸੇ ਲੁੱਟਦੇ ਸੀ, ਉਹ ਬਰਾਮਦ ਕੀਤਾ ਗਿਆ।
ਸਰ, ਹੋਰ ਕੀ ਬਰਾਮਦ ਹੋਇਆ ਇਹਨਾਂ ਕੋਲ ਇਸ ਤੋਂ ਸਿਵਾ?
ਹਜੇ ਤਿੰਨ ਮੋਟਰਸਾਈਕਲ ਇਹਨਾਂ ਕੋਲੋਂ ਬਰਾਮਦ ਹੋਏ ਨੇ, ਇਹ ਬਾਰਾਂ ਮੋਬਾਈਲ ਹੋਏ ਨੇ। ਪੁੱਛਗਿੱਛ ਇਹਨਾਂ ਕੋਲ ਚੱਲ ਰਹੀ ਹੈ। ਇਹਨਾਂ ਨੂੰ ਹੁਣ ਕੋਰਟ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਊਗਾ ਤੇ ਸਾਡੇ ਸ਼ਹਿਰ ਦੇ ਵਿੱਚ ਕਾਫੀ ਮੋਟਰਸਾਈਕਲ ਜਿਹੜੇ ਇਹਨਾਂ ਨੇ ਉਹ ਚੋਰੀ ਹੋਏ ਕੀਤੇ ਨੇ, ਉਹਨਾਂ ਦੀ ਸਾਨੂੰ ਸੰਭਾਵਨਾ ਵੀ ਉਹ ਟਰੇਸ ਹੋ ਜਾਣਗੇ ਸਾਨੂੰ।
ਤੇ ਦੋਸ਼ੀਆਂ ਦੀ ਕਿੰਨੀ ਕੁ ਉਮਰ ਹੈ ਤੇ ਕੀ ਕਿੱਤਾ ਹੋਰ ਇਹਨਾਂ ਦਾ ਹੈਗਾ ਕੰਮ ਕਾਰ?
ਇਹ ਦੋਸ਼ੀ ਚੌਵੀ ਪੱਚੀ ਸਾਲ ਦੇ ਬਿਲੋਂਗ ਨੇ। ਇਹਨਾਂ ਦਾ ਕੋਈ ਕਿੱਤਾ ਨਹੀਂ, ਸ਼ਾਮ ਨੂੰ ਇਕੱਠੇ ਹੋ ਕੇ ਬਸ ਰਾਹਗੀਰ ਤੋਂ ਪੈਸੇ ਲੁੱਟ ਲੈਂਦੇ ਨੇ, ਉਹਦੇ ਨਾਲ ਇਹ ਸ਼ਰਾਬ ਵਗੈਰਾ ਤੇ ਆਪਦੀ ਅਯਾਸ਼ੀ ਦੀ ਜ਼ਿੰਦਗੀ ਬਤੀਤ ਕਰਦੇ ਆ।
ਇਹਨਾਂ ਦੇ ਹੋਰ ਵੀ ਕੋਈ ਮੁਕੱਦਮੇ ਦਰਜ ਨੇ ਸਰ ਪਹਿਲਾਂ?
ਹਾਂ, ਇਹਨਾਂ ਦੇ ਇਹਨਾਂ ਵਿੱਚੋਂ ਇੱਕ ਜਿਹੜਾ ਰਾਜ ਕੁਮਾਰ ਹੈ, ਉਹਦੇ ਤੇ ਤਿੰਨ ਮੁਕੱਦਮੇ ਦਰਜ ਨੇ, ਜਿਹਦੇ ਵਿੱਚੋਂ ਇੱਕ ਕਤਲ ਦਾ ਮੁਕੱਦਮਾ ਵੀ ਉੱਤੇ ਦਰਜ ਹੈ। ਉਹਨੇ ਆਪਣੇ ਕਿਸੇ ਸਾਥੀ ਦਾ ਕਤਲ ਕਰ ਦਿੱਤਾ ਸੀ, ਉਹਦੇ ਤੋਂ ਇਹ ਬਰੀ ਹੋ ਕੇ ਆਇਆ।
ਸਰ, ਇਹ ਗਿਰੋਹ ਪਿਛਲੇ ਕਿੰਨੇ